ਕਮਿਸ਼ਨਰੇਟ ਪੁਲਿਸ ਅਮਰਸਰ ਵੱਲੋਂ ਨਸ਼ਿਆਂ ਦੇ ਵਿਰੁੱਧ ਜਾਰੀ ਮੁਹਿੰਮ ਦੇ ਤਹਿਤ ਸ਼੍ਰੀ ਦਰਪਨਾਲੂ ਵਾਲੀ ਆਈਪੀਐਸ ਇਹਨਾਂ ਵੱਲੋਂ ਇਨਫੋਰਮੇਸ਼ਨ ਦੇ ਆਧਾਰ ਤੇ ਪਿੱਛੇ ਇੱਕ ਲੇਡੀ ਦਲਜੀਤ कौर ਉਸ ਨੂੰ ਅਰੈਸਟ ਕੀਤਾ ਸੀ ਜੀਤੋਂ 50 ਗ੍ਰਾਮ ਆ ਜਿਹੜੀ ਹੀਰੋਇਨ ਬਰਾਮਦ ਹੋਈ ਸੀ ਉਹਦੇ ਫਰਦਰ ਲਿੰਕਸ ਦੇ ਵਿੱਚ ਇੱਕ ਹੋਰ ਵਿਅਕਤੀ ਅਰਸ਼ਦੀਪ ਸਿੰਘ ਗ੍ਰਿਫਤਾਰ ਕੀਤਾ ਉਸ ਅਰਸ਼ਦੀਪ ਦੀ ਫਰਦਰ ਸਾਇੰਟੀਫਿਕਲੀ ਉਹਦੇ ਲਿੰਕਸ ਨੂੰ ਅਸੀਂ ਡਿਵੈਲਪ ਕਰਦੇ ਹੋਏ ਇਹ ਗੱਲ ਨਵੀਂ ਪਤਾ ਲੱਗੀ ਕਿ ਇਹਨਾਂ ਦਾ گاਾਂ ਇੱਕ ਪਿੱਛੇ ਹੋਰ ਗੁਰਵਖਸ਼ ਲਾਲਾ ਵਾਸੀ ਸ਼ਾਰਟਾ ਇਹ ਤਿੰਨੇ ਜਿਹੜੇ ਹੈਗੇ ਨੇ ਸ਼ਾਰਟਾ ਦੇ ਵਾਸੀ ਨੇ ਉਹ ਗੁਰਵਖਸ਼ ਲਾਲਾ ਜਿਹੜਾ ਇਹਨਾਂ ਦਾ ਕਿੰਗਪਿੰਨ ਨਿਕਲਿਆ ਜੋ ਕਿ ਪਾਰ ਪਾਕਿਸਤਾਨ ਦੇ ਵਿੱਚ ਵੀ ਕੰਟੈਕਟ ਰੱਖਦਾ ਉਤੋਂ ਉਹ ਹੀਰੋਇਨ ਆਇਸ ਜਿਹਨੂੰ ਮੈਟਾਫੀਥਾਮਾਈਨ ਕਹਿੰਦੇ ਨੇ ਉਹ ਲਿਆ ਕੇ ਇਧਰ ਸਪਲਾਈ ਕਰਦਾ ਉਸ ਲੜੀ ਦੇ ਤਹਿਤ ਸ੍ਰੀ ਦਰਪਨਾਲੂ ਵਾਲੀਆ ਜੀ ਦੀ ਨਿਗਰਾਨੀ ਹੇਠ ਸਾਡੀ ਪੁਲਿਸ ਪਾਰਟੀ ਨੇ 1 ਕਿਲੋ ਆਈਸ 2 ਕਿਲੋ ਹੀਰੋਇਨ ਤੇ 520 ਗ੍ਰਾਮ ਪ੍ਰਕਰਸਰ ਜਿਹੜਾ ਕਿ ਸੁਡੋਫੈਡਰੀਨ ਦਾ ਹੁੰਦਾ ਕੈਮੀਕਲ ਹੁੰਦਾ ਉਹ ਜਿਹੜਾ ਰਿਕਵਰ ਕੀਤਾ ਉਹ ਰਿਕਵਰ ਕਰਕੇ ਇਹ ਜਿਹੜਾ ਇੱਕ ਵੱਡਾ ਜਿਹੜਾ ਨਸ਼ਿਆਂ ਦੇ ਜਿਹੜਾ ਰੈਕਟ ਸੀਗਾ ਉਹਨੂੰ ਅਸੀਂ ਬਸਟ ਕੀਤਾ ਇਹ ਜਿਹੜੀ ਆਈਸ ਹੁੰਦੀ ਆ ਇਹ ਹੀਰੋਇਨ ਦੇ ਨਾਲੋਂ ਬਹੁਤ ਐਡਿਕਟਿਵ ਹੁੰਦੀ ਆ ਕਿਉਂਕਿ ਅਕਸਰ ਹੁਣ ਅਫਗਾਨਿਸਤਾਨ ਦੇ ਵਿੱਚ ਓਪੀਐਮ ਦੀ ਜਿਹੜੀ ਆ ਖੇਤੀ ਆ ਉਹਨੂੰ ਬੈਨ ਕੀਤਾ ਉਹਦੀ ਲਿਮਟਿਡ ਪ੍ਰੋਡਕਸ਼ਨ ਹੁੰਦੀ ਆ ਉਸ ਵਜ੍ਹਾ ਕਾਰਨ ਕਰਕੇ ਇਹ ਜਿਹੜੇ ਕੈਮੀਕਲ ਪ੍ਰੋਡਕਟਸ ਤੋਂ ਤਿਆਰ ਕਰਕੇ ਇਹਦੀ ਆਈਸ ਬਣਾਉਂਦੇ ਨੇ ਤੇ ਉਹ ਆਈਸੇ ਦੇ ਸਪਲਾਈ ਕਰਦੇ ਨੇ ਇਸ ਤਰ੍ਹਾਂ ਇਹ 1 ਕਿਲੋ ਆਈਸ ਤੇ 2 ਕਿਲੋ ਹੇਰੋਇਨ ਫੜ ਕੇ ਇਹ ਤਿੰਨੇ ਜਿਹੜੇ ਦੋਸ਼ੀ ਆ ਇਹਨਾਂ ਨੂੰ ਫੜ ਕੇ ਇਹਨਾਂ ਵਿਰੁੱਧ ਥਾਣਾ ਸ਼ਰਟਾ ਦੇ ਵਿੱਚ ਇਹ ਜਿਹੜੀ ਕਾਰਵਾਈ ਅਮਲ ਵਿੱਚ ਲਿਆਂਦੀ ਆ ਇਹ ਕਿੰਨਾ ਮਹਿੰਗਾ ਨਸ਼ਾ ਜਿਹੜਾ ਕਿੰਨਾ ਮੁਸਤਨ ਨਸ਼ਾ ਸਰ ਆਈਸ ਨਸ਼ਾ ਇਹ ਮਹਿੰਗਾ ਅਸੀਂ ਇਹਦਾ ਮੋਲ ਵਰਕਆਊਟ ਨਹੀਂ ਕਰਦੇ ਬਟ ਕੰਪੈਰੀਟਿਵਲੀ ਇਹ ਕਿਉਂਕਿ ਕੈਮੀਕਲ ਹੈਗਾ ਇਹ ਆਮ ਫਾਰਮਾ ਜਿਹੜੀ ਜਿਹੜੀਆਂ ਫੈਕਟਰੀਆਂ ਦੇ ਵਿੱਚ ਪ੍ਰੋਡਿਊਸ ਹੋ ਜਾਂਦਾ ਇਹ ਈਜ਼ੀਲੀ ਅਵੇਲੇਬਲ ਆ ਤੇ ਕੰਪੈਰੀਟਿਵਲੀ ਸਸਤਾ ਇੱਕ ਕਿਗਰੀ 500 ਗ੍ਰਾਮ ਕੋਸ਼ ਤੁਸੀਂ ਅ ਬੜਿਆ ਜਿਹੜਾ ਨਸ਼ੇ ਦੀ ਕੈਮੀਕਲ ਬਦਤੰਦਾ ਕੀ ਹੈ ਸਰ ਉਹ ਉਹਨੂੰ ਉਹ ਸੁਡੋਫੈਡਰਨ ਹੁੰਦੀ ਆ ਉਹ ਉਹ ਫਾਰਮਾ ਦੇ ਵਿੱਚ ਕੰਮ ਆਉਂਦੀ ਆ ਉਦੋਂ ਮੈਡੀਸਿਨ ਤਿਆਰ ਹੁੰਦੀਆਂ ਨੇ ਉਹ ਕੈਮੀਕਲ ਆ ਇੱਕ ਉਸ ਕੈਮੀਕਲ ਤੋਂ ਇਹ ਜਿਹੜੀ ਆਈਸਾ ਜਿਹਨੂੰ ਮੈਥੈਫੇਟਾਮਾਈਨ ਕਹਿੰਦੇ ਨੇ ਉਹ ਤਿਆਰ ਕੀਤੀ ਜਾਂਦੀ ਆ ਇਹਨਾਂ ਨੂੰ ਕਾਨੂੰਨ ਵਿੱਚ ਕਿੰਨੀ ਕੀ ਦਿੱਕਤ ਕਿਸ ਤਰੀਕੇ ਨਾਲ ਇਹਨਾਂ ਨੂੰ ਕਾਬੂ ਕੀਤਾ ਗਿਆ ਕਿ ਤੱਕ ਕਾਬੂ ਕੀਤਾ ਇਹ ਤੁਸੀਂ ਵਾਰ-ਵਾਰ ਕਹਿੰਦੇ ਹੋ ਵੀ ਅਸੀਂ ਤੁਸੀਂ ਵੀ ਅਸੀਂ ਸ਼ਾਇਦ ਕਹਿ ਦਿੰਦੇ ਆ ਵੀ ਇਨਵੈਸਟੀਗੇਸ਼ਨ ਦਾ ਪਾਰਟ ਆ ਇਹ ਜਿਹੜੀ origianally ਜਿਹੜੀ ਅਸੀਂ ਉਹ ਲੇਡੀ ਜਿਹੜੀ ਫੜੀ ਸੀਗੀ ਦਲਜੀਤ ਕੌਰ ਉਦੋਂ 50 ਗ੍ਰਾਮ ਖੜੀ ਸੀ ਇਹ ਉਹਦੇ ਬੈਕਵਰਡ ਲਿੰਕੇਜ ਟੈਕਨੀਕਲ ਲਿੰਕੇਜ ਦੇ ਫਰੈਂਸਿਕ ਅਨਾਲਿਸਿਸ ਫੋਨ ਦਾ ਪੁੱਛ ਕਿਸ ਦਾ ਉਹਦੇ ਆਧਾਰ ਤੇ ਅੱਗੇ ਜਾ ਕੇ ਉਸੇ ਕੰਟੀਨਿਊਸ਼ਨ ਦੇ ਵਿੱਚ ਅਸੀਂ ਇਹ ਜਿਹੜੀ ਸਾਰੀ ਰਿਕਵਰੀ ਕੀਤੀ ਆ ਸਰ ਪਹਿਲਾਂ ਵੀ ਮਾਫੀ ਕਰਦੇ ਹਾਂ ਅੰਮੀ ਨਾ ਹਾਂਜੀ ਪਹਿਲਾਂ ਜਿਹੜਾ ਅਰਸ਼ਦੀਪਾ ਉਹ ਤੇ ਇੱਕ ਮੁਕਦਮਾ ਦਰਜਾ ਕਮਰਸ਼ੀਅਲ ਕੁਆਂਟੀਟੀ ਦਾ ਜਿਹੜਾ ਗੁਰਵਖਸ ਲਾਲਾ ਜਿਹੜਾ ਮੇਨ ਆ ਇਹ ਤੇ ਕਈ ਮਰਡਰ ਦੇ ਵੀ ਆ ਐਨਡੀਪੀਐਸ ਦੇ ਪਰਚੇ ਵੀ ਆ ਇਹਦੋਂ ਸਿਕਟਾਂ ਬੀੜੀਆਂ ਦੇ ਪੈਕਟ ਵੀ ਮਿਲੇ ਨੇ ਇਹ ਵੱਖ-ਵੱਖ ਜੇਲ੍ਹਾਂ ਦੇ ਵਿੱਚ ਰਿਹਾ ਗੁਰਦਾਸਪੁਰ ਵੀ ਰਿਹਾ ਅੰਮ੍ਰਿਤਸਰ ਵੀ ਰਿਹਾ ਇਹ ਫੈਂਕੇ ਲਾ ਕੇ ਉਹ ਸਾਬ ਦੇ ਜਿਹੜੇ ਸਾਥੀ ਆ ਜੇਲ੍ਹ ਦੇ ਜਾਂ ਪੈਸੇ ਕਮਾਉਣ ਦੇ ਪਰਪਸ ਨਾਲ ਬਾਹਰੋਂ ਉਹ ਜਿਹੜੇ ਨਸ਼ੇ ਆ ਜਿਹੜੇ ਭਾਵੇਂ ਬੀੜੀਆਂ ਸਿੱਟਦਾ ਉਹ ਵੀ ਜੇਲ੍ਹ ਦੇ ਵਿੱਚ ਸਪਲਾਈ ਕਰਦਾ ਉਹ ਵੀ ਇਹਦੇ ਕੋਲੋਂ ਰਿਕਵਰ ਹੋਏ ਨੇ ਸੱਤ ਸੱਤ ਅਸਤੇ ਲਾਲਾ ਗ੍ਰਿਫਤਾਰ ਹੋਏ ਨੇ ਤੇ ਜੀਤ ਪਹਿਲਾਂ ਦੀ ਗ੍ਰਿਫਤਾਰ ਦਲਜੀਤ ਪਹਿਲਾਂ ਦੀ ਗ੍ਰਿਫਤਾਰ ਹੋਈ ਆ ਜਿਹੜੀ ਅਰਸ਼ ਤੇ ਲਾਲਾ ਇਹ 17 ਤਰੀਕ ਦੇ ਗ੍ਰਿਫਤਾਰ ਹੋਏ ਨੇ ਸੱਤ ਜੀ ਦਾ ਸੈਕਿੰਡ ਫੌਂਡਰ ਅਗੇ ਆ ਅਦਰ ਫਾਰਮਾਂ ਦੇ ਵਿੱਚ ਕੁੱਤੂ ਹੀ ਜਿਹੜੇ ਆ ਸਪਲਾਈ ਦੇ ਕਿਉਂ ਖੁੱਲੇ ਆਮ ਲੋਕਾਂ ਨੂੰ ਕਿਉਂ ਦੇ ਦਿੰਦੇ ਜਦੋਂ ਪਾਦਾ ਕੀ ਹੈ ਕੈਮੀਕਲ ਜਿਹੜਾ ਫੈਕਟਰੀ ਇਹ ਫੈਕਟਰੀ ਤੋਂ ਲੈਂਦੇ ਆ ਜੀ ਇਹ ਜਿਹੜਾ ਇਹ ਜਿਹੜਾ ਇਸ ਕੇਸ ਦੇ ਵਿੱਚ ਆ ਇਹ ਅਸੀਂ ਨਹੀਂ ਇਹ ਪਾਕਿਸਤਾਨ ਦੇ ਵਿੱਚੋਂ ਫੈਕਟਰੀਆਂ ਤੋਂ ਲੈ ਕੇ ਇਹ ਉਧਰੋਂ ਤਿਆਰ ਕਰਕੇ ਉਹਨਾਂ ਨੇ ਇੱਧਰ ਸਪਲਾਈ ਕੀਤਾ ਇਹ ਆਪਣਾ ਇੰਡੀਆ ਜਾਂ ਇਥੋਂ ਪੰਜਾਬ ਦਾ ਨਹੀਂ ਹੈਗਾ ਜਿਹੜਾ ਇਹਦੇ ਵਿੱਚ ਆ ਇਹ ਫੈਕਟਰੀ ਦਾ ਕੈਮੀਕਲ ਹੈਗਾ ਇਹ ਸਟੋਰਾਂ ਤੋਂ ਨਹੀਂ ਮਿਲਦਾ ਇਹ ਜਿਹੜਾ ਵੀ ਜਿਹੜਾ ਵੀ ਲੈਂਦਾਗਾ ਇਹ ਉਸ ਤਰੀਕੇ ਨਾਲ ਉਹਨਾਂ ਨੇ ਡਾਇਰੈਕਟਲੀ ਕਿਸੇ ਨਾ ਕਿਸੇ ਤਰੀਕੇ ਨਾਲ ਪਹੁੰਚ ਕਰਕੇ ਪਰੰਤੂ ਇਹ ਸਾਡਾ ਨਹੀਂ ਹੈ ਇਹ ਪਾਕਿਸਤਾਨ ਦਾ ਬਾਹਰ ਬਾਹਰੋਂ ਸਪਲਾਈ ਹੋਇਆ ਸਾਰਾ ਇਹ ਉਧਰੋਂ ਲੈ ਕੇ ਉਧਰ ਤਿਆਰ ਕੀਤਾ ਇਸ ਦਾ ਇਹ ਨੈਟਵਰਕ ਹੈਗਾ ਆਪਣਾ ਤਿੰਨ ਜਣੇ ਫੜੇਗੇ ਲੱਗਦਾ ਪੰਜਾਬ ਚ ਹੋਰ ਵੀ ਕੁਝ ਲੋਕ ਸਾਹਮਣੇ ਆ ਸਕਦੇ ਜਿਹੜਾ ਅਜਿਹਾ ਜਿਹੜਾ ਗੰਦਾ ਵਪਾਰਿਕ ਦਾ ਘਰ ਹੈ ਹੁਣ ਥੋੜਾ ਜਿਹਾ ਹੀਰੋਇਨ ਦੀ ਕਟੌਤੀ ਤੋਂ ਬਾਅਦ ਥੋੜਾ ਜਿਹਾ ਹੀਰੋਇਨ ਦੇ ਨਾਲ ਨਾਲ ਇਹ ਜਿਹੜੀ ਚੀਜ਼ ਆ ਇਹ ਜਿਹੜੀ ਆ ਆਈਸਾ ਇਹਦੀ ਸਪਲਾਈ ਥੋੜੀ ਜਿਹੀ ਵੱਧ ਹੋਣ ਲੱਗ ਗਈ ਆ ਇਹਦਾ ਇੱਕ ਨੁਕਸਾਨ ਇਹ ਹੈ ਹੀਰੋਇਨ ਦੇ ਨਾਲੋਂ ਇਹ ਇੱਕ ਵਾਰੀ ਲਓ ਤੇ ਐਡਿਕਟਿਵ ਹੋ ਜਾਂਦਾ ਇਹ ਜਾਦੇ ਐਡਿਕਟਿਵ ਹੈਗਾ ਜਿਹੜਾ ਬੰਦਾ ਲੈ ਲੂਗਾ ਮੁੜ ਕੇ ਇਹਦੇ ਬਿਨਾ ਰਹਿ ਨਹੀਂ ਸਕਦਾ ਹੀਰੋਇਨ ਦੀ ਕੰਪੈਰੀਟਿਵਲੀ ਜਿਹੜੀ ਐਡਿਕਟਿਵਨੈਸ ਹੈ ਇਹਦੇ ਨਾਲੋਂ ਘੱਟ ਆ ਇਹ ਸਰ 2020 ਤੋਂ ਨਾਲਾ ਜਿਹੜਾ ਮਤਲਬ ਜੀਨ ਤੋਂ ਬਾਹਰ ਹੈ ਕੀ ਉਦੋਂ ਨਹੀਂ ਇਹ ਜਿਆਦਾ ਕਰੋਬਤ ਕਰੇ 20 ਦੇ ਬਾਰੇ ਇਹ ਮਾਰਚ 24 ਜਬ ਬਾਹਰ ਆਇਆ ਅੱਛਾ ਇਹ 20 ਦੇ ਵਿੱਚ ਤਾਂ ਅੰਦਰ ਗਿਆ ਸੀ ਉਸ ਤੋਂ ਬਾਅਦ ਇਹਦੇ ਕਈ ਕਈ ਪਰਚੇ ਨਹੀਂ ਕੋਈ ਮਰਡਰ ਦੇ ਵੀ ਨਹੀਂ ਹੋਰ ਵੀ ਨਹੀਂ ਇਹ ਮਾਰਚ 24 ਦੇ ਵਿੱਚ ਬਾਹਰ ਆਇਆ ਸੀ। ਸਰ ਇਹਦੀ ਗਰਚਾਲੀ ਕਿੱਥੋਂ ਦਿੱਤੀ? ਠੀਕ ਹੈ। ਛਾਟੇ ਤੋਂ ਜੀ ਛਾਟੇ ਤੋਂ। ਸਰ ਇਹ ਆਪ ਲੈ ਕਿਉਂ ਤੁਸੀਂ ਕਿ ਗਾੜੀ ਗਾਹ ਕਿਸ ਕੋਲ ਰੱਖਿਆ ਐਸੀ ਬੰਦਾ ਗਾੜੀ ਜਿਹੜਾ ਸਪਲਾਈ ਇਹਨਾਂ ਨੂੰ ਕਾਪਦਾ ਸੀ ਉਹ ਇਹ ਗਾੜੀ ਗਾਹ ਭੇਜਦੇ। ਇਹ ਇਹ ਦੋਨੇ ਆਪ ਵੀ ਆ ਜਿਹੜੇ ਇਹਦਾ ਕਿਉਂਕਿ ਗਰਵਕਸਲ ਵਾਲੇ ਦਾ ਪਾਕਿਸਤਾਨ 'ਚ ਕੰਟੈਕਟ ਸੀਗਾ। ਉਧਰੇ ਉਹਦੇ ਉਹਦੇ ਕੰਟੈਕਟ ਦੇ ਆਧਾਰ 'ਤੇ ਇਹ ਆਪ ਹੀ ਉਥੋਂ ਗਾ ਲੈ ਕੇ ਆਉਂਦੇ ਸੀ। ਹੋਰ ਕੁਝ